ਝਾੜੂ ਮਿਲਿਆ ਜੀ, ਕਾਂਗਰਸ। ਝਾੜੂ ਮਿਲਿਆ ਜੀ, ਕਾਂਗਰਸ ਨੂੰ ਪੰਜਾ ਜੀ ਤੇ ਕਾਂਗਰਸ।
ਮੈਂ ਫਿਰ 15 ਮਿੰਟ ਰੁਕ, ਫਿਰ ਮੈਂ ਇੱਧਰ ਕੰਪਲੈਕਸ 'ਚ ਵਗ ਗਿਆ।
ਜਿਹੜਾ ਕੋਈ ਯਾਦ ਨਹੀਂ ਪਰਾਂ ਹੋ ਜਾਓ ਬਈ ਓਏ।
ਪੰਜਾਬ ਤਾਂ ਸਾਰੀ।
ਜਿਹੜਾ ਬੰਦਿਸ਼ ਚ ਆ ਕੋਈ ਕੈਦੀ ਕੋਈ ਨਹੀਂ, ਸਾਡੇ ਸਾਰੀ ਯਾਦ ਆ।
ਅਸੀਂ ਜਿੰਨੇ ਕੈਂਡੀਡੇਟ ਅੱਜ, ਕਿਉਂਕਿ ਸਾਨੂੰ ਅੱਜ ਚੋਣ ਨਿਸ਼ਾਨ ਮਿਲੇ ਨੇ, ਅਸੀਂ ਰੱਬ ਦਾ ਨਾਮ ਲੈ ਕੇ ਪਹਿਲਾਂ, ਸਭ ਤੋਂ ਪਹਿਲਾਂ ਰੱਬ ਦਾ ਨਾਮ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਸਾਨੂੰ ਅੱਜ ਚੋਣ ਨਿਸ਼ਾਨ ਮਿਲ ਗਏ। ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਵੀ ਆਪਦੇ ਆਪਦੇ ਵਾਰਡ 'ਚ ਮਿਹਨਤ ਕਰੋ। ਜੇ ਤੁਸੀਂ ਮਿਹਨਤ ਕਰੋਗੇ, ਲੋਕਾਂ ਦੇ ਕੰਮ ਕਰਾਓਗੇ, ਤੁਹਾਨੂੰ ਆਪੇ ਲੋਕ ਵੋਟ ਪਾਉਣਗੇ। ਮਾਲਕ ਤੋਂ ਦੁਆ ਕਰਦਾ ਮੈਂ ਵੀ ਜਿਹੜੀ ਦਿੜ੍ਹਬਾ ਦੀ ਇਲੈਕਸ਼ਨ ਹੈ, ਸਹੀ ਸਲਾਮਤ ਰੋਲਾ ਗੋਲੇ ਤੋਂ ਸਹੀ ਸਲਾਮਤ ਨਿਬੜ ਜੇ, ਉਹਦੀ ਵਰਗੀ ਰੀਸ ਨਹੀਂ। ਮੈਂ ਦਿੜ੍ਹਬਾ, ਐਸਡੀਐਮ ਦਿੜ੍ਹਬਾ ਦਾ ਔਰ ਪ੍ਰਬੰਧਕ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਬੜੀ ਸ਼ਾਂਤੀ ਢੰਗ ਦੇ ਨਾਲ ਸਾਰੇ ਕੱਲੇ ਕੱਲੇ ਵਾਰਡ ਦੇ ਬੰਦਿਆਂ ਨੂੰ ਬੁਲਾ ਕੇ ਕੱਲੇ ਕੱਲੇ ਕੈਂਡੀਡੇਟਾਂ ਨੂੰ ਬਾਕਾਇਦੇ ਜਿਹੜੇ ਕਿ ਚੋਣ ਨਿਸ਼ਾਨ ਅਲਾਟਮੈਂਟ ਕੀਤਾ ਹੈ। ਮੈਂ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਔਰ ਸਾਰੇ ਦਿੜ੍ਹਬਾ ਵਾਸੀਆਂ ਨੂੰ ਬੇਨਤੀ ਕਰੂੰਗਾ ਵੀ ਜਿਹੜੀ ਚੋਣ ਹੋਵੇ, ਬਹੁਤ ਸਾਫ਼ ਸੁਥਰੀ ਬੰਦੇ ਨੂੰ ਵੋਟ ਪਵੇ, ਜਿਹੜਾ ਕਿ ਤੁਹਾਡੇ 5 ਸਾਲ ਤੁਹਾਡੇ ਕੰਮ ਆਵੇ। ਇਹ ਨਹੀਂ ਅਸੀਂ ਜਿੱਤ ਗਏ, ਅਸੀਂ ਆਪਦੇ ਘਰੇ ਬਹਿ ਜਾਈਏ। 5 ਸਾਲ ਲੋਕਾਂ ਦੇ ਕੰਮ ਆਵੇ, ਕਿਉਂਕਿ ਲੋਕ ਸਾਨੂੰ ਕਾਹਦੇ ਵਾਸਤੇ ਬਣਾਉਂਦੇ ਨੇ ਐਮਸੀ? ਲੋਕਾਂ ਦੇ ਕੰਮਾਂ ਵਾਸਤੇ। ਅਸੀਂ ਜਿੱਤ ਕੇ ਲੋਕਾਂ ਦੀ ਸਾਰ ਲੈਂਦੇ। ਮੈਂ ਸਾਰੇ ਆਜ਼ਾਦ ਜਿੰਨੇ ਵੀ ਕੈਂਡੀਡੇਟ ਨੇ, ਉਹਨਾਂ ਨੂੰ ਅਪੀਲ ਕਰੂੰਗਾ ਵੀ ਤੁਸੀਂ ਲੋਕਾਂ ਤੋਂ ਘਰ ਘਰ ਜਾ ਕੇ ਵੋਟ ਮੰਗੋ ਔਰ ਲੋਕਾਂ ਦੇ ਕੰਮ ਕਰਾਓ। ਪਾਰਟੀਬਾਜ਼ੀ ਤੋਂ ਉੱਠ ਕੇ ਕੰਮ ਕਰਨੇ ਨੇ। ਸਾਡੇ ਦਿੜ੍ਹਬਾ ਇੱਕ ਇਹੋ ਜਿਹੀ ਸਿਟੀ ਬਣ ਗਈ ਜਿਹੜੀ ਕੋਈ ਪਾਰਟੀਬਾਜ਼ੀ ਦਾ ਕੋਈ ਮਤਲਬ ਹੀ ਨਹੀਂ। ਸਾਨੂੰ ਅੱਜ ਪਤਾ ਲੱਗਦਾ ਵੀ ਕੋਈ ਪਾਰਟੀਬਾਜ਼ੀ ਦਾ ਮਤਲਬ ਹੀ ਨਹੀਂ। ਬਹੁਤ ਵਧੀਆ ਇਲੈਕਸ਼ਨ ਹੋਈ ਹੈ। ਸਾਰੇ ਹੀ ਮੈਂ ਪ੍ਰਬੰਧਕ ਦਾ ਔਰ ਜਿੰਨੇ ਲੀਡਰ ਸਾਹਿਬਾਨ ਨੇ, ਜਿੰਨੇ ਲੀਡਰ ਸਾਡੇ ਦਿੜ੍ਹਬੇ ਦੇ ਨੇ, ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਐਮਐਲਏ ਸਰਦਾਰ ਸਰਜੀਤ ਸਿੰਘ ਧੀਮਾਨ ਸਾਹਿਬ, ਉਹਨਾਂ ਨੇ ਸਾਨੂੰ ਕੁਝ ਸਾਲ ਪਹਿਲਾਂ ਦਿੜ੍ਹਬੇ ਦੀ ਜ਼ਿੰਮੇਵਾਰੀ ਸੰਭਾਲੀ ਸੀ 13 ਐਮਸੀਆਂ ਨੂੰ ਔਰ ਮੈਨੂੰ ਪ੍ਰਧਾਨ ਬਣਾਇਆ ਸੀ। ਅਸੀਂ ਨੇ ਪੂਰੀ ਜਿਹੜੀ ਸੇਵਾ ਹੈ ਤਨਦੇਹੀ ਨਾਲ ਨਿਭਾਈ ਹੈ। ਅਸੀਂ ਅੱਜ ਵੀ ਉਹਨਾਂ ਦੇ ਪਰਨੇ ਤੇ ਖੜੇ ਹਾਂ ਵੀ ਧੀਮਾਨ ਸਾਹਿਬ ਦੀ ਜਿਹੜੀ ਕਿ ਇੱਜ਼ਤ ਔਰ ਸਤਿਕਾਰ ਉਵੇਂ ਜਿਵੇਂ ਹੋਊ ਜਿਵੇਂ ਪਹਿਲਾਂ ਹੁੰਦਾ ਸੀ।
ਕਿਹਨਾਂ ਕਿਹਨਾਂ ਮੁੱਦੇ ਤੇ ਇਲੈਕਸ਼ਨ ਲੜ ਰਹੇ ਹੋ?
ਸਾਡੇ ਜਿਹੜੀ ਪੁਰਾਣੀ ਟੀਮ ਐਮਸੀਆਂ ਦੀ, ਉਹਨਾਂ ਦਾ ਮੁੱਦੇ ਦੱਸਣ ਦੀ ਲੋੜ ਨਹੀਂ, ਕਿਉਂਕਿ ਇਹ ਤਾਂ 7 ਸਾਲਾਂ ਦੇ ਮੁੱਦੇ ਕਰਦੇ ਕੰਮ ਕਰਤੀ ਆ ਰਹੇ ਆ। ਮੁੱਦੇ ਅਸੀਂ ਤਾਂ ਦੱਸੀਏ ਜੇ ਕੰਮ ਨਾ ਕਰੇ। ਹੁਣ ਅਸੀਂ ਇਹ ਸਾਰਿਆਂ ਨੇ ਕੰਮ ਕੀਤੇ ਨੇ, ਰਲ ਕੇ ਸਾਰੀ ਕਮੇਟੀ ਨੇ ਕੰਮ ਕੀਤੇ ਨੇ। ਜਿਹੜੀ ਅੱਗੇ ਕਮੇਟੀ ਬਣੂ, ਕੋਈ ਮਰਜ਼ੀ ਪ੍ਰਧਾਨ ਬਣੇ, ਸਾਨੂੰ ਇਹਦਾ ਕੋਈ ਲੈਣਾ ਦੇਣਾ ਨਹੀਂ ਪ੍ਰਧਾਨ ਦਾ। ਕੋਈ ਮਰਜ਼ੀ ਪ੍ਰਧਾਨ ਬਣ ਜੇ, ਅਸੀਂ ਨਾ 5 ਸਾਲ ਲੋਕਾਂ ਦੇ ਕੰਮ ਕਰਾਉਣੇ ਨੇ ਪ੍ਰਧਾਨ ਨਾਲ ਰਲ ਕੇ। ਕਿਸੇ ਮਰਜ਼ੀ ਪਾਰਟੀ ਦਾ ਪ੍ਰਧਾਨ ਬਣ ਜੇ, ਸਾਨੂੰ ਇਹਦੇ ਨਾਲ ਕੋਈ ਲੱਗਾ ਦੇਗਾ ਨਹੀਂ।
ਵੋਟਰਾਂ ਨੂੰ ਕਿਸ ਤਰ੍ਹਾਂ ਵਿਸ਼ਵਾਸ ਬਾਰੇ?
ਵੋਟਰਾਂ ਨੂੰ ਵਿਸ਼ਵਾਸ ਦਿਵਾਉਣਾ ਵੀ ਜਿਹੜੇ ਵੀ ਐਮਸੀ ਜਿੱਤਣਗੇ, ਤੁਹਾਡੇ ਵਾਰਡਾਂ 'ਚ ਇਕੱਲੇ ਇਕੱਲੇ ਜਾ ਕੇ, ਤੁਹਾਡੀ ਦੇਹਲੀ 'ਚ ਜਾ ਕੇ ਇਕੱਲੇ ਇਕੱਲੇ ਅਸੀਂ ਤੁਹਾਡੇ ਕੰਮ ਕਰਾਵਾਂਗੇ। 24 ਘੰਟੇ ਤੁਹਾਡੇ ਸੇਵਾ ਦੇ ਵਿੱਚ ਜਿੰਨੇ ਜਿੰਨੇ ਵੀ ਐਮਸੀ ਜਿੱਤਣਗੇ, 24 ਘੰਟੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਰਹਿਣਗੇ।
ਕੀ ਨਾਮ ਹੈ ਜੀ ਆਪਣਾ?
ਜਸਦੀਪ ਕੌਰ ਜੀ।
ਕਿਹੜੇ ਵਾਰਡ ਦੇ ਵਿੱਚੋਂ ਖੜੇ ਜੀ?
13 ਨੰਬਰ ਵਾਰਡ ਜੀ।
ਕੀ ਚੋਣ ਨਿਸ਼ਾਨ ਮਿਲੇ ਜੀ ਤੁਹਾਨੂੰ?
ਏਰੋਪਲੇਨ ਜੀ।
ਤੇ ਅੱਜ ਤੁਸੀਂ ਇੱਕ ਵਾਰਡ ਨੰਬਰ 13 ਦੇ ਵਿੱਚੋਂ ਖੜੇ ਹੋ ਤੇ ਲੋਕਾਂ ਨੂੰ ਕੀ ਵਿਸ਼ਵਾਸ ਦਿਵਾ ਰਹੇ ਹੋ?
ਲੋਕਾਂ ਨੂੰ ਇਹੀ ਵਿਸ਼ਵਾਸ ਦਵਾ ਰਹੇ ਹਾਂ ਜੀ, ਵਧੀਆ ਕੰਮ ਕਰਾਂਗੇ ਜੀ, ਵਧੀਆ।
ਮੈਂ ਵਾਰਡ ਨੰਬਰ 11 ਦੇ ਵਿੱਚ ਮੇਰੇ ਧਰਮ ਪਤਨੀ ਸੁਖਵਿੰਦਰ ਕੌਰ ਆਜ਼ਾਦ ਵਜੋਂ ਚੋਣ ਲੜ ਰਹੇ ਨੇ। ਪਿੱਛੇ ਅਸੀਂ ਸਰਦਾਰ ਸਰਜੀਤ ਸਿੰਘ ਧੀਮਾਨ ਸਾਹਿਬ ਦੀ ਸਰਪ੍ਰਸਤੀ ਦੇ ਹੇਠ ਐਮਸੀ ਸੀਗੇ। ਉਹਨਾਂ ਦਾ ਜਿਹੜਾ ਵਿਕਾਸ ਹੈ, ਉਹ ਸਾਨੂੰ ਦਿੜਬੇ ਦੇ ਵਿੱਚ ਕਿਸੇ ਨੂੰ ਦੱਸਣ ਦੀ ਲੋੜ ਨਹੀਂ। ਉਹ ਦਿੜਬੇ ਦੀਆਂ ਗਲੀਆਂ ਨੇ ਜਿਹੜੀਆਂ ਮੂੰਹ ਬੋਲਦੀ ਤਸਵੀਰ ਹੈ। ਉਸ ਦੇ ਵਿਕਾਸ ਦੇ ਮੁੱਦੇ ਤੇ ਅਸੀਂ ਅੱਗੇ ਚੋਣ ਲੜਨੀ ਚਾਹੁੰਦੇ ਹਾਂ।
ਕੀ ਵਿਸ਼ਵਾਸ ਦਿਵਾਉਂਦੇ ਵੋਟਰਾਂ ਨੂੰ ਇਸ ਵਾਰ?
ਅਸੀਂ ਵੋਟਰਾਂ ਨੂੰ ਵਿਸ਼ਵਾਸ ਦਿੰਦੇ ਹਾਂ ਵੀ ਜੋ ਦਿੜਬੇ ਦਾ ਵਿਕਾਸ ਸਰਜੀਤ ਸਿੰਘ ਧੀਮਾਨ ਦੀ ਸਰਪ੍ਰਸਤੀ ਵਿੱਚ ਪਹਿਲਾਂ ਹੋਇਆ ਸੀ, ਉਸ ਤੋਂ ਵੱਧ ਕੇ ਅਸੀਂ ਸਰਕਾਰ ਦੇ ਨਾਲ ਰਲ ਕੇ ਲੋਕਾਂ ਦੀ ਸੇਵਾ ਕਰਾਂਗੇ।
ਮੈਂ ਸਿਲਕੀ ਦੇਵੀ ਪੋਤਰੂ ਰਿਸ਼ੀਪਾਲ ਵਾਰਡ ਨੰਬਰ 10 ਚ ਚੋਣ ਲੜ ਰਹੀ ਹਾਂ ਤੇ ਮੇਰਾ ਨਿਸ਼ਾਨ ਹੈਗਾ ਕਮਲ ਦਾ ਫੁੱਲ। ਹਾਂ, ਤੇ ਮੈਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਵੋਟਾਂ ਪਾਓ ਤੇ ਮੈਂ ਸਾਰੇ ਮੁਹੱਲੇ ਨੂੰ ਵਿਸ਼ਵਾਸ ਦਿਲਵਾਉਂਦੀ ਹਾਂ ਕਿ ਮੈਂ ਸਰਬਪੱਖੀ ਵਿਕਾਸ ਕਰਵਾਉਂਗੀ।
ਮੈਂ ਸ਼ੁਭਮ ਗਰਗ ਬਾਗੜੀ ਪਰਿਵਾਰ ਵੱਲੋਂ ਵਾਰਡ ਨੰਬਰ 10 ਤੋਂ ਸਿਲਕੀ ਦੇਵੀ ਨੂੰ ਵੱਧ ਤੋਂ ਵੱਧ ਵੋਟਾਂ ਪਾਉਣ ਲਈ ਅਪੀਲ ਕਰਦਾ ਤੇ ਸਾਰੇ ਨਗਰ ਜੋ ਵਾਰਡ ਦੇ ਨਿਵਾਸੀਆਂ ਨੂੰ ਅਪੀਲ ਕਰਦਾ ਕਿ ਇਹਨਾਂ ਨੂੰ ਵੋਟਾਂ ਪਾ ਕੇ ਵੱਧ ਤੋਂ ਵੱਧ ਕਾਮਯਾਬ ਕਰੋ ਅਤੇ ਆਪਣੇ ਵਾਰਡ ਦਾ ਵਿਕਾਸ ਲਈ ਵੱਧ ਤੋਂ ਵੱਧ ਸਮਰਥਨ। ਬਾਗੜੀ ਪਰਿਵਾਰ ਦਾ ਇੱਕੋ ਹੀ ਨਾਅਰਾ ਹੈ, ਸੇਵਾ ਹੀ ਕਰਮ, ਸੇਵਾ ਹੀ ਧਰਮ। ਇਹ ਇਸ ਤਹਿਤ ਮੈਂ ਵਿਸ਼ਵਾਸ ਦਿਵਾਉਣਾ ਕਿ ਕੋਈ ਵੀ ਵਾਰਡ ਦਾ ਨਿਵਾਸੀ ਅਤੇ ਸ਼ਹਿਰ ਦਾ ਨਿਵਾਸੀ ਕਿਸੇ ਵੀ ਸਮੱਸਿਆ ਲਈ ਕਦੇ ਵੀ ਪਰਿਵਾਰ ਕੋਲੇ ਸਮੱਸਿਆ ਲਈ ਲੈ ਕੇ ਆ ਸਕਦਾ ਹੈ, ਉਸ ਦੀ ਪੂਰੀ ਹੈਲਪ ਕੀਤੀ ਜਾਏਗੀ। ਵਾਰਡ ਦਾ ਤੇ ਸ਼ਹਿਰ ਦਾ ਸਰਬਪੱਖੀ ਵਿਕਾਸ ਕਰਵਾਇਆ ਜਾਵੇਗਾ ਤਾਂ ਜੋ ਜੋ ਸ਼ਹਿਰ ਦੀਆਂ ਛੋਟੀਆਂ ਛੋਟੀਆਂ ਸਮੱਸਿਆਵਾਂ ਹਨ, ਉਹਨਾਂ ਨੂੰ ਦੂਰ ਕੀਤਾ ਜਾ ਸਕੇ। ਇਸ ਲਈ ਅਪੀਲ ਕਰਦੇ ਹਾਂ ਕਿ ਸਭ ਵੱਧ ਤੋਂ ਵੱਧ ਵੋਟਾਂ ਪਾ ਕੇ ਸਿਲਕੀ ਦੇਵੀ ਨੂੰ ਕਾਮਯਾਬ ਕਰੋ।
ਉਹਨਾਂ ਨਿਸ਼ਾਨ ਕੀ ਹੈ? ਕਿਸ ਨਿਸ਼ਾਨ ਤੇ ਅਪੀਲ ਕਰ?
ਕਮਲ ਦਾ ਫੁੱਲ ਉਹਨਾਂ ਦਾ ਨਿਸ਼ਾਨ ਹੈ।